ਕਮਾਂ ਨੇ ਆਸ਼ਿਕ ਦੇ ਨਾਲ ਰੰਗਲੀਆਂ ਮਨਾਉਣ ਦੇ ਲਈ ਆਪਣੀ ਹੀ ਜਵਾਨ ਧੀ ਨੂੰ ਮੌਤ ਦੇ ਕਾਰਕ ਤਰਕਾਇਆ ਖਬਰ ਸੁਣ ਕੇ ਬੋਤਿਆ ਨੂੰ ਸ਼ਰਮ ਆ ਜਾਏਗੀ ਤੇ ਬੋਤਿਆ ਨੂੰ ਇਸ ਮਾਂ ਤੇ ਗੁੱਸਾ ਆਏਗਾ ਜੀ ਹਾਂ ਸੋਸ਼ੀ ਗਾਲ ਤੁਸੀਂ ਦੇਖਿਓ ਨੈਸ਼ਨ ਪੋਸਟ ਤੇ ਮੈਂ ਹੱਥ 꽌ਟੇ ਨਲਪਰੀਆ ਇੱਕ ਜਵਾਨ ਧੀ ਵੇਖ ਰਿਓ ਇਸ ਦੁਨੀਆ ਦੇ ਵਿੱਚ ਨਹੀਂ ਹੈ ਇਸ ਦੁਨੀਆ ਨੂੰ ਅਲਵਿਦਾ ਕੈਮ ਦੇ ਵਿੱਚ ਜੋ ਹੈ ਇੱਕ ਕਿਸੇ ਹੋਰ ਦਾ ਹੱਥ ਨਹੀਂ ਬਲਕਿ ਇਸਦੀ ਆਪਣੀ ਸੱਗੀ ਮਾਂ ਦਾ ਹੱਥ ਹੈ ਜੀ ਹਾਂ ਜੋ ਹੈ ਮਾਂ ਜੋ ਇਸ ਲੜਕੀ ਦਾ ਪਿਤਾ ਅਦਾ ਦਿਹਾਦ ਹੋ ਚੁੱਕਿਆ ਸੀ ਤੇ ਲੜਕੀ ਜਿਹੜੀ ਮਾਂ ਸੀ ਉਹ ਵਿਧਵਾ ਸੀ ਅਤੇ ਉਸ ਦਾ ਸੰਬੰਧ ਕਿਸੇ ਵਿਅਕਤੀ ਦੇ ਨਾਲ ਨਜਾਇਜ਼ ਸੀ ਉਸ ਉਹ ਵਿਅਕਤੀ ਘਰ ਦੇ ਵਿੱਚ ਆਉਂਦਾ ਜਾਂਦਾ ਰਹਿੰਦਾ ਸੀ ਇਸ ਕਰਕੇ ਲੜਕੀ ਹਮੇਸ਼ਾ ਹੀ ਖਿਜਦੀ ਸੀ ਖਾਪਦੀ ਸੀ ਕਿ ਮਾਂ ਅਜਿਹਾ ਕੰਮ ਨਾ ਕਰ ਘਰ ਦੇ ਵਿੱਚ ਬੰਦੇ ਨਾ ਬੁਲਾ ਮਾਂ ਨੂੰ ਇਹ ਗੱਲ ਰਾਸ ਨਾ ਆਈ ਤਾਂ ਉਸਨੇ ਆਪਣੇ ਪ੍ਰੇਮੀ ਤੇ ਨਾਲ ਮਿਲ ਕੇ ਆਪਣੀ ਜਵਾਨਤੀ ਨੂੰ ਮੌਤ ਦੇ ਘਰ ਤੋਂ ਉਤਾਰ ਦਿੱਤਾ ਜਵਾਨਤੀ ਜਿਹੜੀ ਆ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਐ ਗਵਾਂਡੀਆਂ ਨੂੰ ਇਸ ਗੱਲ ਦੀ ਸੜਕ ਲੱਗ ਗਈ ਸੀ ਤੇ ਉਹਨਾਂ ਨੇ ਹੀ ਪੁਲਿਸ ਨੂੰ ਫੋਨ ਕਰਕੇ ਬੁਲਾਇਆ ਤੇ ਪਤਾ ਲੱਗਾ ਕਿ ਮਾਂ ਨੇ ਆਪਣੀ ਜਵਾਨਤੀ ਮਾਰ ਦਿੱਤੀ ਐ ਕੀ ਕੁਝ ਮੌਕੇ ਤੇ ਹੋਇਆ ਐ ਆੜ ਗਵਾਂਡ ਕੀ ਕੈਰੀਅਰ ਐ ਪੁਲਿਸ ਕੀ ਕੈਰੀਅਰ ਸਾਰਾ ਕੁਝ ਬੰਬਨਿਆ ਸਾਨੂੰ ਇੱਕ ਖਬਰ ਨਾਬਾਤੋਂ ਅਮਨ ਤੰਗੜ ਨੇ ਪੇਂਜੀਆ ਮੇਰਾ ਨਾਮ ਪਾਲਿੰਦਰ ਸੰਧੇ ਜੀ ਜੀ ਜਿਹੜੇ ਤੁਹਾਡਾ ਘਰੋਂ ਬਿਲਕੁਲ ਸਾਹਮਣੇ ਆ ਮਦਰ ਇਹਦੀ ਰਾਤ ਲਗਭਗ 7:00 ਵਜੇ ਸਾਨੂੰ ਇਧਰੋਂ ਆਵਾਜ਼ ਆਈ ਅੰਦਰ ਆਵਾਜ਼ ਆਈ ਤਾਂ ਮੈਂ ਭੱਜ ਕੇ ਆਇਆ ਭੱਜ ਕੇ ਆ ਕੇ ਦਰਵਾਜ਼ਾ ਖੜਕਾਇਆ ਦਰਵਾਜ਼ਾ ਖੜਕਾਇਆ ਆਵਾਜ਼ਾਂ ਬੰਦ ਹੋ ਗਈਆਂ ਫੇਰ ਕੋਈ ਆਵਾਜ਼ ਨਹੀਂ ਆਈ ਉਹ ਸੀ ਇਹ ਲੋਕ ਐਂਦਰੋਂ ਵੀ ਉੱਤਾਂ ਹੋਏ ਇਹਨਾਂ ਨੇ ਉੱਤੋਂ ਵੀ ਉਹ ਐਂਟਰੀ ਹੋਇਆ ਹੋਇਆ ਦੂਜੇ ਪੇਟ ਵਿੱਚੋਂ ਐਂਟਰੀ ਹੋਇਆ ਇਹ ਕੋਈ ਮੁੰਡਾ ਜੀ 40 ਨੰਬਰ ਫਟਕਤੇ ਰਹਿੰਦਾ ਉਹ ਇਹਨਾਂ ਦੇ ਆਉਂਦਾ ਜਾਂਦਾ ਸੀਗਾ ਬਸ ਫੇਰ ਮੈਂ ਬਾਅਦ ਤੋਂ ਗਿਆ ਇੱਥੇ ਇਹਨਾਂ ਨਾਲ ਗੱਲਬਾਤ ਕੀਤੀ ਇਹ ਕਹਿੰਦੇ ਵੀ ਇਹਨਾਂ ਦਾ ਤਾਂ ਝਗੜਾ ਹੁੰਦਾ ਹੀ ਰਹਿੰਦਾ ਛੱਟੋ ਪਰਾ ਤੁਸੀਂ ਕਹਨੂੰ ਬੰਦਾ ਚ ਪਾਣਾ ਉਸ ਤੋਂ ਬਾਅਦ ਅਸੀਂ ਘਰੇ ਰਹਿ ਗਏ ਫੇਰ ਮੈਨੂੰ 9 ਵਜੇ ਇਹਨਾਂ ਦੇ ਬੇਟੇ ਨੇ ਆ ਕੇ ਦੱਸਿਆ ਵੀ ਲਕਾ ਤਾਂ ਵੀ ਗਈ ਹੈ ਇਹਨੇ ਬੜਾ ਇੱਕ ਮੁੰਡਾ ਉਧਰੋਂ ਲੋਕ ਲਾ ਕੇ ਜਿੰਦਾ ਲਾ ਕੇ ਚਲੇ ਗਿਆ ਫੇਰ ਸਾਨੂੰ ਸ਼ੱਕ ਪੈ ਗਿਆ ਫੇਰ ਅਸੀਂ ਆਲੇ-ਦਲੇ ਦੇ ਬੰਦੇ ਇਕੱਠੇ ਕੀਤੇ ਮੈਂ ਇਹਨਾਂ ਕੋਲ ਗਿਆ ਬਸਾਤੇ ਜੀ ਕੋਲ ਫੇਰ ਅਸੀਂ 4-6 ਬੰਦੇ ਇਕੱਠੇ ਕਰਕੇ ਦਰਵਾਜ਼ੇ ਖੜਕਾਏ ਵੀ ਹੁਣ ਕੋਈ ਬੋਲਣੇ ਕਰੇ ਨਹੀਂ ਬੋਲਿਆ ਫੇਰ ਮੈਂ ਇਹਨਾਂ ਦੀ ਲੜਕੀ ਨੂੰ ਫੋਨ ਵੀ ਲਾਇਆ ਫੋਨ ਲਾਇਆ ਤਾਂ ਫੋਨ ਕਿਥੋਂ ਤੱਕ ਫੋਨ ਤੇ ਸ਼ਾਇਦ ਉਹ ਚੱਕੇ ਲੈ ਗਿਆ ਮੈਂ ਜਦੋਂ ਪੁਲਸਾ ਲੈਣੇ ਦੇਖਿਆ ਨਹੀਂ ਮਿਲਿਆ ਜੀ ਉਹਨਾਂ ਬਸ ਫਿਰ ਉਸ ਤੋਂ ਬਾਅਦ ਅਸੀਂ ਚੌਂਕੀ ਫੋਨ ਲਾਇਆ ਚੌਂਕੀ ਫੋਨ ਲਾਇਆ ਤੇ ਫਿਰ ਚੰਪੀ ਆ ਲਿਆਗੇ ਉਹਨਾਂ ਨੇ ਫਿਰ ਦਰਵਾਜ਼ੇ ਖੋਲ੍ਹ ਉਹਨਾਂ ਨੇ ਗੇਟਬੋਰੀ ਖੋਲ੍ਹਦੇ ਫਿਰ ਉਹਨਾਂ ਨੇ ਅੰਦਰ ਚੈੱਕ ਕੀਤਾ ਤਾਂ ਉਹ ਮਾਰਡਰ ਹੈ ਮੈਂ ਕੱਲ ਪੁਲਸ ਵਾਲੇ ਅੰਦਰ ਬੜੇ ਸੀ ਸਾਨੂੰ ਸਾਰਿਆਂ ਨੂੰ ਰੋਕਦਾ ਸੀ ਉਹਨਾਂ ਨੇ ਵੀ ਕਿਸੇ ਅੰਦਰ ਨਾ ਆਉਂ ਅਸੀਂ ਵੀ ਕਰਦੇ ਸੀਗੇ ਕਿ ਚੌਂਕੀ ਫਿਰ ਪੁਲਸਾ ਲੈਣੇ ਅੰਦਰ ਜਾ ਕੇ ਫਿਰ ਅੰਦਰ ਇੱਕ ਜਾਲੀ ਵਾਲਾ ਦਰਵਾਜ਼ਾ ਉਹ ਤੋੜ ਤੇ ਅੰਦਰ ਬੜੇ ਉਹ ਇਧਰ ਵੀ ਡਬਲ ਆਇਆ ਸੀ ਫਿਰ ਉਹਨੇ ਸਾਰੇ ਪਰਦੇ ਬੁਰਦੇ ਲਾ ਕੇ ਟਰੱਕੇ ਜਿਹਾ ਸੀਗਾ ਸਾਰਾ ਕੁਝ ਜਿਵੇਂ ਮਟਰ ਕਹਤਾ ਹੈ ਉਹਨੇ ਇਧਰੋਂ ਸਾਰੇ ਪਰਦੇ ਲਾਇ ਦਿੱਤੇ ਵੀ ਤਾਂ ਤੇ ਅਗਲਾ ਬਾਹਰ ਵੀ ਨਾ ਦੇਖੀ ਸਾਰੀ ਖੂਨ ਨਾਲ ਲੱਤ ਪਤ ਜੀ ਖੂਨ ਨਾਲ ਲੱਤ ਪਤ ਜੀ ਬੁਰਾ ਹਾਲ ਕੀਤਾ ਚਿਹਰਾ ਤਾਂ ਪਛਾਣ ਨਹੀਂ ਆ ਰਿਹਾ ਇਹ ਕੁੜੀ ਦਾ ਨਾਮ ਕੀ ਹੈ ਕਿੰਨੇ ਅੰਨੂ ਅੰਨੂ ਇਹ ਲਗਭਗ 32 ਸਾਲ ਦੀ ਹੋਈ ਹੈ ਕਾਰਨ ਕੀ ਮੰਦੇ ਤੇ ਕੀ ਇਹਦੇ ਕੁੱਤੇ ਕਾਰਨ ਤਾਂ ਇਹ ਨਾ ਬਹਿਣਾ ਘਰ ਦਾ ਸੋਤਾ ਸੋਤਾ ਚੱਲ ਰਿਹਾ ਸੀ ਕੁੜੀ ਵੇਚਣੀ ਦੇ ਰਹੀ ਸੀ ਮਾਂ ਇਹ ਚੰਦਨਾ ਮਾਂ ਕਿਹਾ ਜਮ ਇਹ ਸਾਨੂੰ 4 5 ਦਿਨ ਪਹਿਲਾਂ ਇਹਨੇ 4 ਬੰਦੇ ਇਕੱਠੇ ਕਰਕੇ ਘਰੇ ਬੁਲਾਇਆ ਸੀ ਕਿ ਕੁੜੀ ਕਹਿੰਦੀ ਸੀ ਮੈਂ ਵੇਚਣ ਨਹੀਂ ਦੇਣਾ ਮਾਂ ਵੇਚਣ ਦੇ ਚੱਪਕੀ ਸੀ ਕਿ ਪਤੀ ਹੈ ਨਾ ਬੰਦ ਹੰਦ 100 ਹੋ ਗਈ ਕਿ ਪੈਣ ਦਾ 100 ਸੀ ਮਾਂ ਵੇਚਣ ਦੇ ਕਰਤੀ ਸੀ ਉਹ 18 ਲੱਖ ਦਾ ਕਹਿੰਦੀ ਸੀ ਸੌਦਾ ਹੋ ਗਿਆ ਬਹੁਤ ਆ ਚੱਪਕਾ ਜੋ ਦੁਰਲੱਭੀ ਵੀ ਮਰਦਰ ਹੋਇਆ ਇਹ ਟੀਕਣ ਹੈ ਪਤਾ ਨਹੀਂ ਇੱਥੇ ਕਿਸੇ ਆਪਣੇ ਕਿਸੇ ਕੋਲ ਲੱਗੀ ਹੁੰਦੀ ਸੀ ਕਿ ਪ੍ਰਾਈਵੇਟ ਜਾ ਮਰਦਰ ਵੀ ਕਰਨ ਕਰਦੇ ਮਰਦਰ ਕਰੀ ਜੇ ਸੱਚਕਾਰ ਦੇ ਸਾਹਮਣੇ ਮਰਦਰ ਹੋ ਜਾ ਨੀਜਦੇ ਨਹੀਂ ਰਾਤ ਉਹ ਡੱਬੀ ਅੰਦਰ ਮੱਛਾਂ ਵਾਲੀ ਦੁੱਲੀ ਹੋਈ ਹੈ ਉਹ ਤੋਂ ਸ਼ੰਮ ਸ਼ੱਕ ਪੈਂਦਾ ਵੀ ਉਹਨੇ ਸ਼ਾਇਦ ਅੱਖਾਂ ਦੀ ਮਰਜ਼ੀ ਬਾਤੀ ਤਾਂ ਹੁਣ ਪੋਸਟਮਾਰਟਮ ਤੇ ਪਤਾ ਲੱਗੀ ਵੀ ਅੱਖਾਂ 'ਚ ਮੱਛਾਂ ਪਈਆਂ ਨਹੀਂ ਪਈਆਂ ਮੱਛਾਂ ਵਾਲੀ ਡੱਬੀ ਦੁੱਲੀ ਹੋਈ ਇੱਕੋ ਘੋਟਣਾ ਚਟਣੀ ਰਗਨ ਨਾਲ ਆ ਉਹ ਟੁੱਟਿਆ ਹੋਇਆ ਉਹ ਤੋਂ ਸ਼ੱਕ ਪੈਂਦਾ ਵੀ ਉਹ ਮਾਰਿਆ ਉਹਨੇ ਸ਼ੱਕ ਤਾਂ ਹੀ ਇਹਦੀ ਆਵਾਜ਼ ਮਿਲ ਤੇ। ਉਹ ਫੇਰ ਉਹ ਮਾਰੀ ਉਹਨੇ ਆਸਰਾਮ ਦੇ ਚ ਇੱਥੋਂ ਖਿੱਚ ਕੇ ਲੈ ਕੇ ਗਿਆ ਖੂਨ ਤੇ ਇਹ ਪੂਰੇ ਥੱਬੇ ਬਣੇ ਨੇ। ਖਿੱਚ ਕੇ ਲਗਾ ਕੇ ਇੱਕ ਕਮਰਾ ਇਹਨਾਂ ਦਾ ਡਾਊਨ ਹੈ ਕਾਫੀ। ਉਹਦੇ ਵਿੱਚ ਲੈ ਕੇ ਗਿਆ ਉੱਥੋਂ ਆਵਾਜ਼ ਆਉਣੀ। ਉਡਵਾਤਾ ਫਿਰ ਉਹ ਆਵਾਜ਼ ਵੀ ਨਹੀਂ ਕਿਸੇ। ਕਿਉਂਕਿ ਉਹ ਕਮਰਾ ਨਾ ਇੰਨਾ ਨਹੀਂ ਨਾ। ਜਿ ਆਪਾਂ ਦੇਖੇ ਨਹੀਂ ਮੈਂ। ਉਹਦੇ ਵਿੱਚ ਖਿੱਚ ਕੇ ਜਾ ਕੇ ਉਹਨੇ ਸੱਤਿਆ। ਕਿ ਕਿੱਥੋਂ ਆਵਾਜ਼ ਆਉਣੀ ਸੀ। ਫੇਰ ਤਾਂ ਉਹਨੇ ਸਾਤ ਉੱਥੇ ਮਾਰ ਮੋੜ ਤੇ ਉਦੋਂ ਬਾਅਦ ਫਿਰ ਉਧਰ ਨਾਲ ਲੋਕ ਲਾ ਕੇ ਗਿਆ ਜੁੰਦਾ ਲਾ ਕੇ ਕੇ ਲੋਕ ਜੇ ਕੋੰਦਾ ਹੈ ਵੀ ਜੇ ਕੋ ਚਾਬੀ ਉਹਦੇ ਕੋਲ ਹੈ ਉਹ ਚਾਬੀ ਉਹਦੇ ਕੋਲ ਤੇ ਸਮਝ ਨਹੀਂ ਮੇ ਕਰ ਮੈਂ ਕੋ ਬੰਦਾ ਇਹਨਾਂ ਨੂੰ ਜਾਣ ਕੇ ਮੇਰਾ ਨਾਲ ਨਾ ਟੀਮ ਹੋਇਆ ਕੋਈ ਨਹੀਂ ਹੋਇਆ ਉਹ ਵੀ ਕੰਪਿਊਟਰ ਤੇ ਲੱਗੀ ਹੋਈ ਏ ਕੋਈ ਨਹੀਂ ਇਸੇ ਦੇ 10 ਵਜੇ ਹੋ ਜਾਂਦੇ ਆ ਮੈਂ 9 ਵਜੇ ਪਹੁੰਚ ਜਾਂਦੀ ਆ ਕੁਛ ਹੀ ਜੋ ਕਰ ਮੈਂ ਕੱਡੀ ਸਪੋ ਜਲਦੀ ਜਬੀ ਤੇ ਬੇਜੋ ਦੇ ਜਨਮ ਦੀ ਤੇ ਉਹ ਦੇਖੋ ਤਾਜੀ ਦੇ ਲੱਗਦੀ ਹੈ ਅੱਛਾ ਤੇ ਭਾਜੀ 30 ਰੁਪਏ ਕੰਪਟੇ ਕਿੰਨੇ ਵਜੇ ਇੱਥੇ ਤੁਹਾਨੂੰ ਕਦੋਂ ਪਤਾ ਮੈਂ ਤਾਂ 5 ਵਜੇ ਉਧਰ ਕੁੜੀ ਕੰਮ ਕਰਕੇ ਲੋਰਾ ਦੇਦੀ ਹਾਂ ਹੁਸ਼ਿਆਰ ਕੋਈ ਤਾਂ ਆਈ ਹੋਈ ਹੈ ਅੱਛਾ ਦੋ ਮੁੰਡੇ ਆ ਗਏ ਤੇ ਇੱਕ ਅੱਛਾ ਫੇਰ ਮੈਂ ਹੁਣ ਮੈਂ ਕਿਹਾ 8 ਵਜੇ ਮੈਂ ਜਾਵਾਂ ਮੈਨੂੰ 9 ਵਜੇ ਜਾਣਾ ਹੋਊਗਾ ਮੈਂ ਸਿਰਫ ਲਿਆ ਤੇ ਮੇਰੇ ਹੱਥ ਤੇ ਸਿਰਫ ਫੇਰ ਮੈਂ ਕਿਹਾ ਜੇ ਰੋਟੀ ਨਾ ਬਣੀ ਮੈਂ ਰਾਸ ਸਤਾ ਕੇ ਚਲੀ ਜਾਉਂਗੀ ਕਪੜੇ ਧੋ ਲਉਂਗੀ ਨਾਲੇ ਨਾਲ ਲੂਤੀ ਗਲਤ ਕੀ ਗੱਲ ਬੋਲੀ ਜਾ ਰਹੀ ਹੈ ਅੱਛਾ ਕੋਈ ਨਹੀਂ ਕਾਲੀ ਮੰਮੀ ਤੋਂ ਅਸੀਂ ਬਾਗੀ ਹੋ ਕਹਿੰਦੀ ਮੈਂ ਤਾਂ ਚਾਬੀ ਮੈਂ ਕਿਹਾ ਚਾਬੀਆਂ ਤਾਂ ਆਪਣੇ ਕੋਲੇ ਲੱਗ ਲੱਗ ਗਈ ਹੈ ਮੈਂ ਪਹਿਲਾਂ ਅਸੀਂ ਇੱਕ ਚਾਬੀ ਵਾਲਾ ਸੀ ਜਿੰਦਾ ਉਹ ਅਸੀਂ ਚਾਬੀ ਇੱਥੇ ਥੱਲੇ ਰੱਖ ਜਾਂਦੇ ਹੁੰਦੇ ਸੀ ਫਿਰ ਕਹਿੰਦੀ ਨਹੀਂ ਮੰਮੀ ਆਪਾਂ ਤਾਂ ਦੋ ਚਾਬੀਆਂ ਵਾਲਾ ਲਾ ਲੋ ਕੀ ਪਤਾ ਕੋਈ ਕਹਿੰਦੀ ਚੱਕ ਕੇ ਨਾਲ ਲੈ ਜੇ ਚਾਬੀ ਮੈਂ ਬੇਟਾ ਹੂੰ ਨਾਈ ਆਂ ਮੈਂ ਹੁਣ ਨਹੀਂ ਤੁਹਾਡੇ ਘਰੇ ਕੋਈ ਆਉਂਦਾ ਜਾਂਦਾ ਸੀ ਮਤਲਬ ਤੁਹਾਨੂੰ ਕਿਸੇ ਸ਼ੱਕ ਹੈ ਨਾ ਸਾਡੇ ਘਰੇ ਨਹੀਂ ਕੋਈ ਆਉਂਦਾ ਸੀ ਦਾ ਨਾ ਸਾਨੂੰ ਕਿਸੇ ਨਾਲ ਸ਼ੱਕ ਨਾ ਸਾਡੀ ਕਿਸੇ ਨਾਲ ਦੋਸ਼ ਨਹੀਂ ਰਾਤ ਹੈ ਨਹੀਂ ਸੀ ਜਦੋਂ ਨਾ ਮੈਂ ਹੈ ਨਹੀਂ ਸੀ ਬਿੱਤਾ ਨਹੀਂ ਤਾਂ ਸਿੱਧਾ ਕੱਠੇ ਹੀ ਸੌਣਿਆ ਜਿਸ ਸਮੇਂ ਕਾ ਮੈਂ ਹੁੰਦੀ ਮੈਂ ਉਹਨੂੰ ਬਚਾਉਂਦੀ ਉਹ ਮੈਨੂੰ ਖਾ ਚਾਦੀ ਮੀਤਾ ਚ ਦੋਹੀ ਮਰ ਜਾਂਦੇ ਝਗੜਾਈ ਨਿਭੜਦਾ ਕਿਉਂ ਮੈਨੂੰ ਇਹਨਾਂ ਦੁੱਖ ਕਰਤੀਆਂ ਮੇਰਾ ਤਾਂ 38 ਸਾਲ ਦਾ ਬੇਟਾ ਮਰ ਗਿਆ ਬੀਆਰਸੀ ਬੱਸ ਨਾਲ ਐਕਸੀਡੈਂਟ ਹੋ ਕੇ ਬਾਈਟ ਮਰ ਗਿਆ ਉਹਨਾਂ ਉਹਦੀ ਪੰਜ ਦਿਨਾਂ ਦੀ ਕੁੜੀ ਸੀ ਕੀ ਪੁੱਛਣਾ ਪਤਾ ਸੀ ਤਾਂ ਇੰਨੇ ਦੁਖੀਆਂ ਅਸੀਂ ਪਹਿਲਾਂ ਨਹੀਂ ਵੀ ਨਹੀਂ ਅਸੀਂ ਮੌਤ ਨੂੰ ਕੋਨ ਨਹੀਂ ਸਕਿਆ ਨਹੀਂ ਕਿ ਮੈਂ ਭੁੱਲ ਨਹੀਂ ਸਕਿਆ ਇਹਦਾ ਹਾਈ ਇੱਥੇ ਅੱਜ ਮਰਦੀ ਦਾ ਮਰ ਰਹੇ ਆ ਕੀ ਕੰਮ ਕੁਝ ਪਤਾ ਲੱਗੇ ਕੀ ਮਾਂ ਸੀ ਕਿੰਨੀ ਤੱਕ ਇਹ ਨੂੰ ਜੀ ਲੜਕੀ ਦਾ ਨਾਮ ਡਾਕਟਰ ਹਰਪ੍ਰੀਤ ਕ੍ਰਾਮ ਤੇ ਇਹ 22 ਸਾਲ ਦੀ ਉਮਰ ਸੀ ਜੀ ਲੜਕੀ ਦੀ ਤੇ ਮਾਨਡਰ ਦਾ ਪ੍ਰੀਲਿਮੂ ਕਾਰੀ ਤੋਂ ਇਹਨਾਂ ਨੂੰ ਪਤਾ ਲੱਗਿਆ ਵੀ ਕੋਈ ਸ਼ਾਇਦ ਇਹਨਾਂ ਦਾ ਲੜਕਾ ਸੀਗਾ ਵੀ ਇਹਦਾ ਮਾਤਰ ਦਾ ਫੇਲ ਸੀਗਾ ਹੋਵੇ ਨਾਲ ਤੇ ਉਸ ਕਰਕੇ ਕੋਈ ਰੰਜੀਤ ਨੂੰ ਲੈ ਕੇ ਇਹਨਾਂ ਦਾ ਹੋਇਆ ਲੱਗਦਾ ਕਿੰਨੇ ਕਬਜੀ ਤੋਂ ਇਹ ਸਾਨੂੰ ਰਾਤ ਜੀ 10 ਵਜੇ ਇਨਫੋਰਮੇਸ਼ਨ ਮਿਲੀ ਸੀ ਜੀ ਇਹਦੀ ਤੇ ਘਟਨਾ ਇਹ ਜੋ ਆਂਟਿਆ ਗੋਂਡੀ ਨੂੰ ਪਤਾ ਲੱਗਿਆ ਵੀ 6-7 ਵਜੇ ਦੀ ਘਟਨਾ ਮਾੜਾ ਕੀ ਚੀਨ ਵੈਪਨ ਦਾ ਹਜੇ ਕਲੀਅਰ ਨਹੀਂ ਹੋਇਆ ਇਸ ਤਰੀ ਨਾਲ ਮਾਰੇ ਸੱਟਾਂ ਕਿੰਨੀ-ਕਿੰਨੀ ਸੀ ਸੱਟਾਂ ਉਹਦੇ ਹੋਰ ਤਾਂ ਕੋਈ ਫੇਸ ਤੇ ਸੀਗੇ ਬਾਕੀ ਇਹਦੀ ਪੋਸਟਮਾਰਨੋਟਾਂ ਤੋਂ ਬਾਅਦ ਪਤਾ ਲੱਗੇਗਾ ਇਹ ਤਾਂ ਮਰਡਰ ਹੋਇਆ ਇਹਦੀ ਜਿਹੜੀ ਮਦਰ ਇੱਥੇ ਸੀ ਜਾਂ ਕਿੱਥੇ ਸੀ ਨਹੀਂ ਮਦਰ ਇੱਥੇ ਘਰੇ ਨਹੀਂ ਸੀ ਜੀ ਮਦਰ ਘਰੇ ਨਹੀਂ ਸੀ ਜੋ ਪਤਾ ਲੱਗਿਆ ਵੀ ਦੋ ਦਿਨਾਂ ਤੋਂ ਘਰੋਂ ਗਈ ਸੀ ਕਿਹਨੂੰ ਮਰਡਰ ਕੀਤਾ ਇੱਕ ਜਣਾ ਕੀ ਦੋ ਦੰਦੇ ਨਹੀਂ ਪਤਾ ਨਹੀਂ ਇਹ ਹਜੇ ਵੈਰੀਫਾਈ ਕਰ ਰਹੇ ਹਾਂ ਜੀ ਹਲੇ ਹਲੇ ਇਹਦਾ ਪਤਾ ਨਹੀਂ ਲੱਗਿਆ ਹਰਦਤ ਕੀ ਹੁੰਦਾ ਰਹਿੰਦਾ ਪੱਧਰੀ ਪਰਚਾ ਦੇ ਕੇ ਕਾਰਵਾਈ ਅਮਰ ਚਲੇਆ ਰਹੇ ਹੁਣ ਅੱਜ ਦੇ ਦਿਨ